ਕਿ ਔਰੰਗਜ਼ੇਬ ਨੂੰ ਇਤਿਹਾਸ ਵਿੱਚ ਇੱਕ ਕੱਟੜਵਾਦੀ ਇਸਲਾਮ ਦਾ ਧਾਰਨੀ ਮੁਸਲਮਾਨ ਹਾਕਮ ਮੰਨਿਆ ਗਿਆ ਹੈ। ਉਸ ਉੱਪਰ ਹਿੰਦੂਆਂ ਦੇ ਸਵਾ ਮਣ ਜਨੇਊ ਹਰ ਰੋਜ਼ ਲਾਹ ਕੇ ਰੋਟੀ ਖਾਣ ਵਾਲੇ ਦਰਿੰਦੇ ਵਰਗੇ ਦੋਸ਼ ਲੱਗਦੇ ਰਹੇ ਹਨ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਵਾਲਾ ਤੇ ਸਾਹਿਬਜ਼ਾਦਿਆਂ ਦਾ ਕਾਤਲ ਹੋਣ ਕਾਰਨ ਸਿੱਖ ਧਰਮ ਵਿੱਚ ਵੀ ਇਸ ਨੂੰ ਇੱਕ ਤਵਸਬੀ ਬੇਕਿਰਕ ਹਾਕਮ ਜਾਣ ਕੇ, ਸਮਝ ਕੇ ਨਫ਼ਰਤੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਔਰੰਗਜ਼ੇਬ ਨੇ ਮੰਦਰ ਤੋੜੇ ਤੇ ਮਸਜਿਦ ਵੀ ਤੋੜੀ, ਪਰ ਕਿਉਂ? ਮੈਨੂੰ ਹੈਰਾਨੀ ਹੋਈ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਔਰੰਗਜ਼ੇਬ ਜਿਹੜਾ ਮੰਦਰਾਂ ਨੂੰ ਤੋੜਨ ਲਈ ਪ੍ਰਸਿੱਧ ਹੈ, ਉਹ ਇੱਕ ਮੰਦਰ ਨੂੰ ਇਹ ਕਹਿ ਕੇ ਜਗੀਰ ਦੇ ਦਿੰਦਾ ਹੈ ਕਿ ਇਹ ਜਗੀਰ ਪੂਜਾ ਅਤੇ ਭੋਗ ਦੇ ਲਈ ਦਿੱਤੀ ਜਾ ਰਹੀ ਹੈ। ਉਜੈਨ ਦੇ ਮਹਾਕਾਲੇਸ਼ਵਰ ਮੰਦਰ, ਚਿੱਤਰਕੂਟ ਦਾ ਬਾਲਾਜੀ ਮੰਦਰ, ਗੁਹਾਟੀ ਦਾ ਉਮਾਨੰਦ ਮੰਦਰ, ਸਤਰੁੰਜਾਈ ਦੇ ਜੈਨ ਮੰਦਰ ਅਤੇ ਉੱਤਰ ਭਾਰਤ ਵਿੱਚ ਫੈਲੇ ਅਨੇਕਾਂ ਪ੍ਰਮੁੱਖ ਮੰਦਰਾਂ ਅਤੇ ਹੋਰ ਧਾਰਮਿਕ ਸਥਾਨਾਂ, ਮੱਠਾਂ ਆਦਿ ਨਾਲ ਸੰਬੰਧਿਤ ਜਗੀਰਾਂ ਦੇ ਕਈ ਅੰਗਰਾ ਔਰੰਗਜ਼ੇਬ ਦੇ ਫਰਮਾਨ ਦੀਆਂ ਨਕਲਾਂ ਮੈਨੂੰ ਪ੍ਰਾਪਤ ਹੋ ਗਈਆਂ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਹਾਂ Harjit Singh Gill. ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਪ੍ਰੋਫੈਸਰ ਬੀ ਐਨ ਪਾਂਡੇ ਦੀ ਕਿਤਾਬ ਇਤਿਹਾਸ ਕੇ ਸਾਥ ਇਹ ਅਨਿਆਏ ਦੇ ਵਿੱਚੋਂ ਲਏ ਹੋਏ ਇੱਕ ਲੇਖ, ਜਿਸ ਨੂੰ ਰਮਨਦੀਪ ਕੌਰ ਨੇ ਅਨੁਵਾਦ ਕੀਤਾ, ਅਸੀਂ ਪੇਸ਼ ਕਰਨ ਜਾ ਰਹੇ ਹਾਂ। ਇਸ ਲੇਖ ਤੋਂ ਪਹਿਲਾਂ ਛੋਟੀ ਜਿਹੀ ਭੂਮਿਕਾ ਜਿਹੜੀ ਅਸੀਂ ਆਪਣੇ ਵੱਲੋਂ ਤੁਹਾਨੂੰ ਦੇਣੀ ਚਾਹੁੰਦੇ ਹਾਂ, ਉਹ ਇਹ ਹੈ ਕਿ ਔਰੰਗਜ਼ੇਬ ਨੂੰ ਇਤਿਹਾਸ ਵਿੱਚ ਇੱਕ ਕੱਟੜਵਾਦੀ ਇਸਲਾਮ ਦਾ ਧਾਰਨੀ ਮੁਸਲਮਾਨ ਹਾਕਮ ਮੰਨਿਆ ਗਿਆ ਹੈ। ਉਸ ਉੱਪਰ ਹਿੰਦੂਆਂ ਦੇ ਸਵਾ ਮਣ ਜਨੇਊ ਹਰ ਰੋਜ਼ ਲਾਹ ਕੇ ਰੋਟੀ ਖਾਣ ਵਾਲੇ ਦਰਿੰਦੇ ਵਰਗੇ ਦੋਸ਼ ਲੱਗਦੇ ਰਹੇ ਹਨ। ਇਸਲਾਮੀ ਸ਼ਰ੍ਹਾ ਦਾ ਧਾਰਨੀ ਹੋਣ ਕਾਰਨ ਕਿਹਾ ਜਾਂਦਾ ਹੈ ਕਿ ਉਹ ਰੋਟੀ ਵੀ ਖੁਦ ਵਾਣ ਵੱਟ ਕੇ ਜਾਂ ਟੋਪੀਆਂ ਬਣਾ ਕੇ ਤੇ ਮਿਹਨਤ ਮੁਸ਼ੱਕਤ ਕਰਕੇ ਖੁਦ ਕਮਾ ਕੇ ਖਾਂਦਾ ਸੀ। ਉਸ ਨੂੰ ਹਿੰਦੂ ਧਰਮ ਦੇ ਵਿੱਚੋਂ ਨਿਕਲ ਕੇ ਨਵੇਂ ਬਣੇ ਇਨਕਲਾਬੀ ਸਿੱਖ ਧਰਮ ਦਾ ਵਿਰੋਧੀ ਵੀ ਕਿਹਾ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕਰਨ ਵਾਲਾ ਤੇ ਸਾਹਿਬਜ਼ਾਦਿਆਂ ਦਾ ਕਾਤਲ ਹੋਣ ਕਾਰਨ ਸਿੱਖ ਧਰਮ ਵਿੱਚ ਵੀ ਇਸ ਨੂੰ ਇੱਕ ਤਵਸਬੀ ਬੇਕਿਰਕ ਹਾਕਮ ਜਾਣ ਕੇ, ਸਮਝ ਕੇ ਨਫ਼ਰਤੀ ਨਿਗਾਹ ਨਾਲ ਵੇਖਿਆ ਜਾਂਦਾ ਹੈ। ਉਸ ਬਾਰੇ ਮਸ਼ਹੂਰ ਹੈ ਕਿ ਔਰੰਗਜ਼ੇਬ ਨੇ ਬਹੁਤ ਸਾਰੇ ਮੰਦਰ ਤੋੜੇ ਤੇ ਮਸਜਿਦਾਂ ਦੀ ਉਸਾਰੀ ਕੀਤੀ, ਪਰ ਕੁਝ ਕੁ ਇਤਿਹਾਸਕਾਰਾਂ ਨੇ ਉਸ ਦੇ ਜੀਵਨ ਦਾ ਦੂਜਾ ਰੁਖ ਵੀ ਦਿਖਾਉਣ ਦਾ ਯਤਨ ਕੀਤਾ ਹੈ। ਇਹ ਕਿਤਾਬ ਜਿਹਦਾ ਅਸੀਂ ਅੱਜ ਜ਼ਿਕਰ ਕਰ ਰਹੇ ਹਾਂ, ਇਤਿਹਾਸ ਕੇ ਸਾਥ ਇਹ ਅਨਿਆਏ, ਇਸ ਦੇ ਲੇਖਕ ਨੇ ਪ੍ਰੋਫੈਸਰ ਬੀ ਐਨ ਪਾਂਡੇ।
ਇਸ ਕਿਤਾਬ ਦੇ ਵਿੱਚੋਂ ਗਏ ਲਏ ਆਪਾਂ ਇੱਕ ਲੇਖ, ਔਰੰਗਜ਼ੇਬ ਨੇ ਮੰਦਰ ਤੋੜੇ ਤੇ ਮਸਜਿਦ ਵੀ ਤੋੜੀ ਪਰ ਕਿਉਂ, ਨੂੰ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਪੇਸ਼ ਕਰ ਰਹੇ ਹਾਂ। ਇਸ ਦਾ ਅਨੁਵਾਦ ਜਿਹੜਾ ਰਮਨਦੀਪ ਕੌਰ ਹਰਾਂ ਨੇ ਕੀਤਾ ਹੈ। ਇਹ ਕਿਤਾਬ ਦੇ ਜਿਹੜੇ ਲੇਖਕ ਲੇਖਕ ਨੇ, ਉਹ ਇਤਿਹਾਸਕਾਰ ਵੀ ਨੇ, ਉੜੀਸਾ ਦੇ ਸਾਬਕਾ ਰਾਜਪਾਲ ਵੀ ਰਹੇ ਨੇ, ਰਾਜ ਸਭਾ ਦੇ ਮੈਂਬਰ ਵੀ ਰਹੇ ਨੇ ਤੇ ਇਲਾਹਾਬਾਦ ਨਗਰਪਾਲਿਕਾ ਦੇ ਚੇਅਰਮੈਨ ਦੇ ਤੌਰ ਤੇ ਉਹਨਾਂ ਆਪਣਾ ਕੈਰੀਅਰ ਵੀ ਸ਼ੁਰੂ ਕੀਤਾ ਸੀ। ਤੇ ਪ੍ਰੋਫੈਸਰ ਬੀ ਐਨ ਪਾਂਡੇ ਲਿਖਦੇ ਨੇ ਕਿ ਜਦੋਂ ਮੈਂ ਉੱਨੀ ਸੌ ਉਨਤਾਲੀ ਈਸਵੀ ਤੋਂ ਲੈ ਕੇ ਉੱਨੀ ਸੌ ਤਰਵੰਜਾ ਈਸਵੀ ਤੱਕ ਨਗਰਪਾਲਿਕਾ ਦਾ ਚੇਅਰਮੈਨ ਸੀ, ਤਾਂ ਮੇਰੇ ਸਾਹਮਣੇ ਦਾਖਲ ਖਾਰਜ ਦਾ ਇੱਕ ਮਸਲਾ ਲਿਆਂਦਾ ਗਿਆ। ਇਹ ਮਸਲਾ ਸ਼ੋਮੇਸ਼ਵਰ ਨਾਥ ਮਹਾਦੇਵ ਮੰਦਰ ਨਾਲ ਸੰਬੰਧਿਤ ਜਾਇਦਾਦ ਬਾਰੇ ਸੀ। ਮੰਦਰ ਦੇ ਮਹੰਤ ਦੀ ਮੌਤ ਤੋਂ ਬਾਅਦ ਉਸ ਜਾਇਦਾਦ ਦੇ ਦੋ ਦਾਅਵੇਦਾਰ ਖੜੇ ਹੋ ਗਏ ਸਨ। ਇੱਕ ਦਾਅਵੇਦਾਰ ਨੇ ਕੁਝ ਦਸਤਾਵੇਜ਼ ਜਮ੍ਹਾਂ ਕਰਵਾਏ ਜੋ ਉਸ ਦੇ ਖਾਨਦਾਨ ਵਿੱਚ ਬਹੁਤ ਪੁਰਾਣੇ ਚਿਰ ਤੋਂ ਚੱਲੇ ਆ ਰਹੇ ਸਨ। ਇਹਨਾਂ ਦਸਤਾਵੇਜ਼ਾਂ ਵਿੱਚ ਸ਼ਹਿਨਸ਼ਾਹ ਔਰੰਗਜ਼ੇਬ ਦੇ ਫਰਮਾਨ ਵੀ ਸਨ। ਔਰੰਗਜ਼ੇਬ ਨੇ ਇਸ ਮੰਦਰ ਨੂੰ ਜਗੀਰ ਅਤੇ ਨਕਦ ਦਾਨ ਵੀ ਦਿੱਤਾ ਸੀ। ਮੈਂ ਸੋਚਿਆ ਕਿ ਫਰਮਾਨ ਨਕਲੀ ਹੋਣਗੇ। ਮੈਨੂੰ ਹੈਰਾਨੀ ਹੋਈ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਔਰੰਗਜ਼ੇਬ, ਜਿਹੜਾ ਮੰਦਰਾਂ ਨੂੰ ਤੋੜਨ ਲਈ ਪ੍ਰਸਿੱਧ ਹੈ, ਉਹ ਇੱਕ ਮੰਦਰ ਨੂੰ ਇਹ ਕਹਿ ਕੇ ਜਗੀਰ ਦੇ ਦਿੰਦਾ ਹੈ ਕਿ ਇਹ ਜਗੀਰ ਪੂਜਾ ਅਤੇ ਭੋਗ ਦੇ ਲਈ ਦਿੱਤੀ ਜਾ ਰਹੀ ਹੈ। ਆਖਰ ਔਰੰਗਜ਼ੇਬ ਕਿਵੇਂ ਬੁੱਤ ਪ੍ਰਸਤੀ ਨਾਲ ਆਪਣੇ ਆਪ ਨੂੰ ਭਾਗੀਦਾਰ ਬਣਾ ਸਕਦਾ ਹੈ? ਮੈਨੂੰ ਵਿਸ਼ਵਾਸ ਸੀ ਕਿ ਇਹ ਦਸਤਾਵੇਜ਼ ਨਕਲੀ ਹੀ ਹੋਣਗੇ, ਪਰ ਕੋਈ ਫੈਸਲਾ ਲੈਣ ਤੋਂ ਪਹਿਲਾਂ ਮੈਂ ਡਾਕਟਰ ਸਰਤੇਜ ਬਹਾਦਰ ਸਪਰੂ ਦੀ ਸਲਾਹ ਲੈਣੀ ਮੁਨਾਸਬ ਸਮਝੀ। ਉਹ ਅਰਬੀ ਤੇ ਫਾਰਸੀ ਦੇ ਵਧੀਆ ਜਾਣਕਾਰ ਸਨ। ਮੈਂ ਦਸਤਾਵੇਜ਼ ਉਹਨਾਂ ਅੱਗੇ ਪੇਸ਼ ਕੀਤੇ ਤੇ ਉਹਨਾਂ ਦੀ ਸਲਾਹ ਮੰਗੀ। ਉਹਨਾਂ ਨੇ ਦਸਤਾਵੇਜ਼ਾਂ ਦਾ ਅਧਿਐਨ ਕਰਨ ਤੋਂ ਬਾਅਦ ਕਿਹਾ ਕਿ ਔਰੰਗਜ਼ੇਬ ਦੇ ਇਹ ਫਰਮਾਨ ਅਸਲੀ ਤੇ ਵਾਸਤਵਿਕ ਹਨ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਮੁਨਸ਼ੀ ਨੂੰ ਬਨਾਰਸ ਦੇ ਜੰਗਮਬਾੜੀ ਮੰਦਰ ਦੀ ਫਾਈਲ ਲਿਆਉਣ ਲਈ ਵੀ ਕਿਹਾ। ਇਹ ਮੁਕੱਦਮਾ ਇਲਾਹਾਬਾਦ ਹਾਈ ਕੋਰਟ ਵਿੱਚ ਪੰਦਰਾਂ ਸਾਲਾਂ ਤੋਂ ਵਿਚਾਰ ਅਧੀਨ ਸੀ। ਜੰਗਮਬਾੜੀ ਮੰਦਰ ਦੇ ਮਹੰਤ ਕੋਲ ਵੀ ਕਈ ਫਰਮਾਨ ਸਨ ਜਿਨ੍ਹਾਂ ਵਿੱਚ ਮੰਦਰਾਂ ਨੂੰ ਜ਼ਮੀਨ ਦਿੱਤੀ ਗਈ ਸੀ। ਇਹਨਾਂ ਦਸਤਾਵੇਜ਼ਾਂ ਨੇ ਔਰੰਗਜ਼ੇਬ ਦੀ ਨਵੀਂ ਤਸਵੀਰ ਮੇਰੇ ਅੱਗੇ ਪੇਸ਼ ਕਰ ਦਿੱਤੀ, ਜਿਸ ਨਾਲ ਮੈਂ ਹੈਰਾਨ ਰਹਿ ਗਿਆ। ਡਾਕਟਰ ਸਪਰੂ ਦੀ ਸਲਾਹ ਤੇ ਮੈਂ ਭਾਰਤ ਦੇ ਵਿਭਿੰਨ ਪ੍ਰਮੁੱਖ ਮੰਦਰਾਂ ਦੇ ਮਹੰਤਾਂ ਨੂੰ ਚਿੱਠੀ ਭੇਜ ਕੇ ਬੇਨਤੀ ਕੀਤੀ ਕਿ ਜੇਕਰ ਉਹਨਾਂ ਕੋਲ ਔਰੰਗਜ਼ੇਬ ਦੇ ਕੁਝ ਫਰਮਾਨ ਹੋਣ ਜਿਨ੍ਹਾਂ ਵਿੱਚ ਮੰਦਰਾਂ ਨੂੰ ਜਗੀਰਾਂ ਦਿੱਤੀਆਂ ਗਈਆਂ ਹੋਣ, ਤਾਂ ਕਿਰਪਾ ਕਰਕੇ ਉਹਨਾਂ ਦੀਆਂ ਫੋਟੋਸਟੇਟ ਕਾਪੀਆਂ ਮੇਰੇ ਕੋਲ ਭੇਜ ਦੇਣ। ਹੁਣ ਮੇਰੇ ਅੱਗੇ ਹੈਰਾਨੀ ਦੀ ਇੱਕ ਹੋਰ ਗੱਲ ਆਈ। ਉਜੈਨ ਦੇ ਮਹਾਕਾਲੇਸ਼ਵਰ ਮੰਦਰ, ਚਿੱਤਰਕੂਟ ਦਾ ਬਾਲਾਜੀ ਮੰਦਰ, ਗੁਹਾਟੀ ਦਾ ਉਮਾਨੰਦ ਮੰਦਰ, ਸਤਰੁੰਜਾਈ ਦੇ ਜੈਨ ਮੰਦਰ ਅਤੇ ਉੱਤਰ ਭਾਰਤ ਵਿੱਚ ਫੈਲੇ ਅਨੇਕਾਂ ਪ੍ਰਮੁੱਖ ਮੰਦਰਾਂ ਅਤੇ ਹੋਰ ਧਾਰਮਿਕ ਸਥਾਨਾਂ, ਮੱਠਾਂ ਆਦਿ ਨਾਲ ਸੰਬੰਧਿਤ ਜਗੀਰਾਂ ਦੇ ਕਈ ਅੰਗਰਾ ਔਰੰਗਜ਼ੇਬ ਦੇ ਫਰਮਾਨ ਦੀਆਂ ਨਕਲਾਂ ਮੈਨੂੰ ਪ੍ਰਾਪਤ ਹੋ ਗਈਆਂ। ਇਹ ਫਰਮਾਨ ਸੋਲਾਂ ਸੌ ਉਨਾਹਠ ਈਸਵੀ ਤੋਂ ਸੋਲਾਂ ਸੌ ਪਚਾਸੀ ਈਸਵੀ ਦੇ ਦਰਮਿਆਨ ਕੀਤੇ ਗਏ ਸਨ।
ਹਾਲਾਂਕਿ ਹਿੰਦੂਆਂ ਤੇ ਉਹਨਾਂ ਦੇ ਮੰਦਰਾਂ ਪ੍ਰਤੀ ਔਰੰਗਜ਼ੇਬ ਦੇ ਉਦਾਰ ਰਵੱਈਏ ਦੀਆਂ ਇਹ ਕੁਝ ਮਿਸਾਲਾਂ ਹੀ ਹਨ, ਫਿਰ ਵੀ ਇਸ ਨਾਲ ਇਹ ਸਿੱਧ ਹੋ ਜਾਂਦਾ ਹੈ ਕਿ ਇਤਿਹਾਸਕਾਰਾਂ ਨੇ ਉਹਨਾਂ ਦੇ ਸਬੰਧ ਵਿੱਚ ਜੋ ਕੁਝ ਵੀ ਲਿਖਿਆ ਹੈ, ਉਹ ਪੱਖਪਾਤ ਦੇ ਉੱਤੇ ਆਧਾਰਿਤ ਹੈ ਅਤੇ ਇਸ ਨਾਲ ਉਸ ਦਾ ਇੱਕ ਹੀ ਰੂਪ ਸਾਹਮਣੇ ਲਿਆਂਦਾ ਗਿਆ ਹੈ। ਭਾਰਤ ਇੱਕ ਵਿਸ਼ਾਲ ਦੇਸ਼ ਹੈ, ਜਿਸ ਵਿੱਚ ਹਜ਼ਾਰਾਂ ਮੰਦਰ ਚਾਰੇ ਪਾਸੇ ਫੈਲੇ ਹੋਏ ਹਨ। ਜੇਕਰ ਸਹੀ ਢੰਗ ਨਾਲ ਖੋਜ ਕੀਤੀ ਜਾਵੇ ਤਾਂ ਮੈਨੂੰ ਵਿਸ਼ਵਾਸ ਹੈ ਕਿ ਹੋਰ ਬਹੁਤ ਸਾਰੀਆਂ ਅਜਿਹੀਆਂ ਧਾਰਨਾ ਵੀ ਮਿਲ ਜਾਣਗੀਆਂ, ਜਿਨ੍ਹਾਂ ਨਾਲ ਔਰੰਗਜ਼ੇਬ ਦੇ ਗੈਰ ਮੁਸਲਮਾਨਾਂ ਪ੍ਰਤੀ ਉਦਾਰ ਵਿਵਹਾਰ ਤੇ ਵਤੀਰੇ ਬਾਰੇ ਪਤਾ ਲੱਗੇਗਾ। ਔਰੰਗਜ਼ੇਬ ਦੇ ਫਰਮਾਨਾਂ ਦੀ ਜਾਂਚ ਪੜਤਾਲ ਦੇ ਸਿਲਸਿਲੇ ਦੌਰਾਨ ਮੇਰਾ ਸੰਪਰਕ ਸ਼੍ਰੀ ਗਿਆਨ ਚੰਦ ਅਤੇ ਪਟਨਾ ਮਿਊਜ਼ੀਅਮ ਦੇ ਸਾਬਕਾ curator doctor P L Gupta ਨਾਲ ਹੋਇਆ। ਇਹ ਅਨੁਭਵੀ ਵੀ ਔਰੰਗਜ਼ੇਬ ਦੇ ਵਿਸ਼ੇ ਵਿੱਚ ਇਤਿਹਾਸਕ ਦ੍ਰਿਸ਼ਟੀ ਤੋਂ ਅਤੀ ਮਹੱਤਵਪੂਰਨ ਖੋਜ ਕਰ ਰਹੇ ਸਨ। ਮੈਨੂੰ ਖੁਸ਼ੀ ਹੋਈ ਕਿ ਕੁਝ ਹੋਰ ਖੋਜਕਰਤਾ ਵੀ ਸੱਚਾਈ ਨੂੰ ਲੱਭਣ ਵਿੱਚ ਰੁੱਝੇ ਹੋਏ ਹਨ ਅਤੇ ਬਹੁਤ ਬਦਨਾਮ ਔਰੰਗਜ਼ੇਬ ਦੀ ਤਸਵੀਰ ਨੂੰ ਸਾਫ਼ ਕਰਨ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਔਰੰਗਜ਼ੇਬ, ਜਿਸ ਨੂੰ ਪੱਖਪਾਤੀ ਇਤਿਹਾਸਕਾਰਾਂ ਨੇ ਭਾਰਤ ਵਿੱਚ ਮੁਸਲਮ ਹਕੂਮਤ ਦਾ ਪ੍ਰਤੀਕ ਮੰਨ ਰੱਖਿਆ ਹੈ, ਉਸ ਦੇ ਬਾਰੇ ਉਹ ਕੀ ਵਿਚਾਰ ਰੱਖਦੇ ਹਨ, ਇਸ ਵਿਸ਼ੇ ਵਿੱਚ ਇੱਥੋਂ ਤੱਕ ਕਿ ਸ਼ਿਬਲੀ ਵਰਗੇ ਇਤਿਹਾਸ ਗਵੇਸੀ ਕਵੀ ਨੂੰ ਇਹ ਕਹਿਣਾ ਪਿਆ, "ਤੁਮੇਂ ਲੈ ਦੇ ਕੇ ਸਾਰੀ ਦਾਸਤਾਂ ਮੇਂ ਯਾਦ ਹੈ ਇਤਨਾ ਕਿ ਔਰੰਗਜ਼ੇਬ ਹਿੰਦੂ ਕੁਸ਼ ਥਾ, ਜ਼ਾਲਮ ਥਾ, ਸਿਤਮਗਰ ਥਾ।" ਔਰੰਗਜ਼ੇਬ ਉੱਤੇ ਹਿੰਦੂ ਦੁਸ਼ਮਣੀ ਦੇ ਦੋਸ਼ ਦੇ ਸਬੰਧ ਵਿੱਚ ਜਿਸ ਫਰਮਾਨ ਨੂੰ ਬਹੁਤ ਉਛਾਲਿਆ ਗਿਆ ਹੈ, ਉਹ ਫਰਮਾਨੇ ਬਨਾਰਸ ਦੇ ਨਾਂ ਨਾਲ ਪ੍ਰਸਿੱਧ ਹੈ। ਇਹ ਫਰਮਾਨ ਬਨਾਰਸ ਦੇ ਮਹੱਲਾ ਗੌਰੀ ਦੇ ਇੱਕ ਬ੍ਰਾਹਮਣ ਪਰਿਵਾਰ ਨਾਲ ਸੰਬੰਧਿਤ ਹੈ। ਉੱਨੀ ਸੌ ਪੰਜ ਈਸਵੀ ਵਿੱਚ ਇਸ ਨੂੰ ਗੋਪੀ ਉਪਾਧਿਆਏ ਦੇ ਨਿਵਾਸੇ ਮੰਡਲ ਪਾਂਡੇ ਨੇ ਸਿਟੀ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਸੀ ਤੇ ਇਸ ਨੂੰ ਪਹਿਲੀ ਵਾਰ ਏਸ਼ੀਆਟਿਕ ਸੁਸਾਇਟੀ ਬੰਗਾਲ ਵੱਲੋਂ ਇੱਕ ਜਰਨਲ, ਯਾਨੀ ਕਿ ਪੱਤਰਕਾਰ ਨੇ ਉੱਨੀ ਸੌ ਗਿਆਰਾਂ ਈਸਵੀ ਵਿੱਚ ਪ੍ਰਕਾਸ਼ਿਤ ਵੀ ਕੀਤਾ ਸੀ। ਫਲਸਰੂਪ ਰਿਸਰਚ ਕਰਨ ਵਾਲਿਆਂ ਦਾ ਧਿਆਨ ਇੱਧਰ ਗਿਆ। ਉਦੋਂ ਤੋਂ ਹੀ ਇਤਿਹਾਸਕਾਰ ਇਸ ਦਾ ਹਵਾਲਾ ਦਿੰਦੇ ਆ ਰਹੇ ਹਨ ਅਤੇ ਉਹ ਇਸ ਆਧਾਰ ਤੇ ਔਰੰਗਜ਼ੇਬ ਤੇ ਦੋਸ਼ ਲਾ ਰਹੇ ਹਨ ਕਿ ਉਸ ਨੇ ਹਿੰਦੂ ਮੰਦਰਾਂ ਦੇ ਨਿਰਮਾਣ ਦੇ ਉੱਤੇ ਰੋਕ ਲਾ ਦਿੱਤੀ ਸੀ, ਜਦ ਕਿ ਇਸ ਫਰਮਾਨ ਦਾ ਵਾਸਤਵਿਕ ਮਹੱਤਵ ਉਹਨਾਂ ਦੀਆਂ ਅੱਖਾਂ ਤੋਂ ਓਹਲੇ ਰਹਿ ਗਿਆ ਹੈ। ਇਹ ਲਿਖਤੀ ਫਰਮਾਨ ਔਰੰਗਜ਼ੇਬ ਨੇ ਪੰਦਰਾਂ ਜਮਾਦਲ ਅਵਲ ਦਸ ਸੌ ਪੈਂਹਠ ਹਿਜਰੀ, ਯਾਨੀ ਦਸ ਮਾਰਚ ਸੋਲਾਂ ਸੌ ਉਨਾਹਠ ਈਸਵੀ ਨੂੰ ਬਨਾਰਸ ਦੇ ਸਥਾਨਕ ਅਧਿਕਾਰੀ ਦੇ ਨਾਂ ਭੇਜਿਆ ਸੀ, ਜਿਹੜਾ ਇੱਕ ਬ੍ਰਾਹਮਣ ਦੀ ਸ਼ਿਕਾਇਤ ਦੇ ਸਿਲਸਿਲੇ ਵਿੱਚ ਜਾਰੀ ਕੀਤਾ ਗਿਆ ਸੀ। ਉਹ ਬ੍ਰਾਹਮਣ ਇੱਕ ਮੰਦਰ ਦਾ ਮਹੰਤ ਸੀ ਅਤੇ ਕੁਝ ਲੋਕ ਉਸ ਨੂੰ ਪਰੇਸ਼ਾਨ ਕਰ ਰਹੇ ਸਨ। ਫਰਮਾਨ ਵਿੱਚ ਕਿਹਾ ਗਿਆ ਹੈ ਕਿ ਅਬੁਲ ਹਸਨ ਨੂੰ ਮੇਰੀ ਸ਼ਾਹੀ ਉਦਾਰਤਾ ਦਾ ਕਾਇਲ ਰਹਿੰਦੇ ਹੋਏ ਇਹ ਜਾਣਨਾ ਚਾਹੀਦਾ ਹੈ ਕਿ ਮੇਰੀ ਸੁਭਾਵਿਕ ਦਿਆਲਤਾ ਤੇ ਪ੍ਰਾਕਿਰਤਿਕ ਨਿਆਂ ਦੇ ਅਨੁਸਾਰ ਮੇਰਾ ਸਾਰਾ ਅਣਥੱਕ ਸੰਘਰਸ਼ ਅਤੇ ਇਨਸਾਫ ਪਸੰਦ ਇਰਾਦਿਆਂ ਦਾ ਉਦੇਸ਼ ਜਨ ਕਲਿਆਣ ਨੂੰ ਵਧਾਉਣਾ ਹੈ ਅਤੇ ਹਰ ਉੱਚ ਅਤੇ ਨਿਮਨ ਵਰਗਾਂ ਦੇ ਹਾਲਾਤਾਂ ਨੂੰ ਬਿਹਤਰ ਬਣਾਉਣਾ ਹੈ। ਆਪਣੇ ਪਵਿੱਤਰ ਕਾਨੂੰਨ ਦੇ ਅਨੁਸਾਰ ਮੈਂ ਫੈਸਲਾ ਲਿਆ ਹੈ ਕਿ ਪ੍ਰਾਚੀਨ ਮੰਦਰਾਂ ਨੂੰ ਤਬਾਹ ਤੇ ਬਰਬਾਦ ਨਹੀਂ ਕੀਤਾ ਜਾਵੇਗਾ, ਅਲਬੱਤਾ ਨਵੇਂ ਮੰਦਰ ਨਾ ਬਣਾਏ ਜਾਣ। ਮੇਰੇ ਇਸ ਨਿਆਂ ਉੱਤੇ ਆਧਾਰਿਤ ਕਾਲ ਵਿੱਚ ਮੇਰੇ ਮਾਣਯੋਗ ਅਤੇ ਪਵਿੱਤਰ ਦਰਬਾਰ ਵਿੱਚ ਇਹ ਸੂਚਨਾ ਪਹੁੰਚੀ ਹੈ ਕਿ ਕੁਝ ਲੋਕ ਬਨਾਰਸ ਸ਼ਹਿਰ ਅਤੇ ਉਸ ਦੇ ਆਲੇ ਦੁਆਲੇ ਦੇ ਹਿੰਦੂ ਨਾਗਰਿਕਾਂ ਅਤੇ ਮੰਦਰਾਂ ਦੇ ਬ੍ਰਾਹਮਣ ਪੁਰੋਹਿਤਾਂ ਨੂੰ ਪਰੇਸ਼ਾਨ ਕਰ ਰਹੇ ਹਨ, ਭਾਵ ਉਹਨਾਂ ਦੇ ਮਸਲਿਆਂ ਵਿੱਚ ਦਖਲ ਦੇ ਰਹੇ ਹਨ, ਜਦ ਕਿ ਪ੍ਰਾਚੀਨ ਮੰਦਰ ਉਹਨਾਂ ਦੀ ਦੇਖ-ਰੇਖ ਦੇ ਅਧੀਨ ਹਨ। ਇਸ ਤੋਂ ਇਲਾਵਾ ਉਹ ਇਹ ਚਾਹੁੰਦੇ ਹਨ ਕਿ ਇਹਨਾਂ ਬ੍ਰਾਹਮਣਾਂ ਨੂੰ ਇਹਨਾਂ ਤੋਂ ਇਹਨਾਂ ਦੇ ਪੁਰਾਣੇ ਅਹੁਦਿਆਂ ਤੋਂ ਹਟਾ ਦਿੱਤਾ ਜਾਵੇ। ਇਹ ਦਖਲਅੰਦਾਜ਼ੀ ਇਸ ਭਾਈਚਾਰੇ ਲਈ ਪਰੇਸ਼ਾਨੀ ਦਾ ਕਾਰਨ ਹੈ। ਇਸ ਲਈ ਮੇਰਾ ਇਹ ਫਰਮਾਨ ਹੈ ਕਿ ਮੇਰੇ ਸ਼ਾਹੀ ਹੁਕਮ ਪਹੁੰਚਦੇ ਹੀ ਤੁਸੀਂ ਹਦਾਇਤ ਜਾਰੀ ਕਰ ਦਿਓ ਕਿ ਕੋਈ ਵੀ ਵਿਅਕਤੀ ਗੈਰ ਕਾਨੂੰਨੀ ਰੂਪ ਨਾਲ ਦਖਲਅੰਦਾਜ਼ੀ ਨਾ ਕਰੇ ਅਤੇ ਨਾ ਉਹਨਾਂ ਸਥਾਨਾਂ ਦੇ ਬ੍ਰਾਹਮਣਾਂ ਤੇ ਹੋਰ ਹਿੰਦੂ ਨਾਗਰਿਕਾਂ ਨੂੰ ਕਿਸੇ ਤਰ੍ਹਾਂ ਪਰੇਸ਼ਾਨ ਕਰੇ, ਤਾਂ ਕਿ ਪਹਿਲਾਂ ਦੀ ਤਰ੍ਹਾਂ ਉਹਨਾਂ ਦਾ ਕਬਜ਼ਾ ਬਰਕਰਾਰ ਰਹੇ ਅਤੇ ਪੂਰੇ ਮਨ ਨਾਲ ਮੇਰੀ ਸਲਤਨਤ ਦੇ ਲਈ ਉਹ ਅਰਦਾਸ ਕਰਦੇ ਰਹਿਣ। ਇਸ ਹੁਕਮ ਨੂੰ ਤੁਰੰਤ ਲਾਗੂ ਕੀਤਾ ਜਾਵੇ। ਇਸ ਫਰਮਾਨ ਤੋਂ ਸਪਸ਼ਟ ਹੈ ਕਿ ਔਰੰਗਜ਼ੇਬ ਨੇ ਨਵੇਂ ਮੰਦਰਾਂ ਦੇ ਨਿਰਮਾਣ ਦੇ ਵਿਰੁੱਧ ਕੋਈ ਨਵਾਂ ਹੁਕਮ ਜਾਰੀ ਨਹੀਂ ਕੀਤਾ, ਬਲਕਿ ਉਸਨੇ ਕੇਵਲ ਪਹਿਲਾਂ ਤੋਂ ਚੱਲੀ ਆ ਰਹੀ ਪਰੰਪਰਾ ਦਾ ਹਵਾਲਾ ਦਿੱਤਾ ਤੇ ਉਸ ਪਰੰਪਰਾ ਦੀ ਪਾਲਣਾ ਉੱਤੇ ਜ਼ੋਰ ਦਿੱਤਾ। ਪਹਿਲਾਂ ਤੋਂ ਮੌਜੂਦ ਮੰਦਰਾਂ ਨੂੰ ਤਬਾਹ ਕਰਨ ਦਾ ਉਸਨੇ ਕਠੋਰਤਾ ਨਾਲ ਵਿਰੋਧ ਕੀਤਾ। ਇਸ ਫਰਮਾਨ ਤੋਂ ਇਹ ਵੀ ਸਪਸ਼ਟ ਹੋ ਜਾਂਦਾ ਹੈ ਕਿ ਉਹ ਹਿੰਦੂ ਜਨਤਾ ਨੂੰ ਸੁੱਖ ਸ਼ਾਂਤੀ ਨਾਲ ਜੀਵਨ ਜਿਊਣ ਦੇ ਮੌਕੇ ਦੇਣ ਦਾ ਵੀ ਇੱਛੁਕ ਸੀ। ਇਹ ਸਿਰਫ ਇੱਕ ਹੀ ਫਰਮਾਨ ਨਹੀਂ ਹੈ, ਬਨਾਰਸ ਵਿੱਚੋਂ ਇੱਕ ਹੋਰ ਫਰਮਾਨ ਵੀ ਮਿਲਦਾ ਹੈ ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਔਰੰਗਜ਼ੇਬ ਅਸਲ ਵਿੱਚ ਚਾਹੁੰਦਾ ਸੀ ਕਿ ਹਿੰਦੂ ਸੁੱਖ ਸ਼ਾਂਤੀ ਨਾਲ ਜੀਵਨ ਜਿਉ ਸਕਣ। ਇਹ ਫਰਮਾਨ ਇਸ ਤਰ੍ਹਾਂ ਦਾ ਹੈ: ਰਾਮਨਗਰ ਬਨਾਰਸ ਦੇ ਮਹਾਰਾਜਾ ਧਿਰਾਤ ਰਾਜਾ ਰਾਮ ਸਿੰਘ ਨੇ ਮੇਰੇ ਦਰਬਾਰ ਵਿੱਚ ਅਰਜ਼ੀ ਦਿੱਤੀ ਹੈ ਕਿ ਉਹਨਾਂ ਦੇ ਪਿਤਾ ਨੇ ਗੰਗਾ ਨਦੀ ਦੇ ਕਿਨਾਰੇ ਤੇ ਆਪਣੇ ਧਾਰਮਿਕ ਗੁਰੂ ਭਗਵਤ ਗੁਸਾਈ ਦੇ ਨਿਵਾਸ ਲਈ ਇੱਕ ਮਕਾਨ ਬਣਵਾਇਆ ਸੀ। ਹੁਣ ਕੁਝ ਲੋਕ ਗੁਸਾਈ ਨੂੰ ਪਰੇਸ਼ਾਨ ਕਰ ਰਹੇ ਹਨ। ਅੰਤ ਇਹ ਫਰਮਾਨ ਜਾਰੀ ਕੀਤਾ ਜਾਂਦਾ ਹੈ ਕਿ ਇਸ ਫਰਮਾਨ ਦੇ ਪਹੁੰਚਦਿਆਂ ਹੀ ਸਾਰੇ ਵਰਤਮਾਨ ਅਧਿਕਾਰੀ ਅਤੇ ਆਉਣ ਵਾਲੇ ਅਧਿਕਾਰੀ ਇਸ ਗੱਲ ਦਾ ਪੂਰਾ ਧਿਆਨ ਰੱਖਣ ਕਿ ਕੋਈ ਵੀ ਵਿਅਕਤੀ ਗੁਸਾਈ ਨੂੰ ਪਰੇਸ਼ਾਨ ਅਤੇ ਡਰਾ ਧਮਕਾ ਨਾ ਸਕੇ ਅਤੇ ਨਾ ਉਹਨਾਂ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਕਰੇ, ਤਾਂ ਕਿ ਉਹ ਪੂਰੇ ਮਨ ਨਾਲ ਮੇਰੀ ਇਰਸ ਪ੍ਰਦਤ ਸਲਤਨਤ ਦੇ ਲਈ ਅਰਦਾਸ ਕਰਦੇ ਰਹਿਣ। ਇਸ ਫਰਮਾਨ ਉੱਤੇ ਤੁਰੰਤ ਅਮਲ ਕੀਤਾ ਜਾਵੇ। ਇਸ ਫਰਮਾਨ ਤੇ ਤਰੀਕ ਸਤਾਰਾਂ ਬੱਬੀ ਉਸਾਨੀ ਦਸ ਸੌ ਇਕਾਨਵੇਂ ਹਿਜਰੀ ਦਰਜ ਹੈ। ਜੰਗਮਬਾੜੀ ਮੱਠ ਦੇ ਮਹੰਤ ਕੋਲ ਕੁਝ ਫਰਮਾਨਾਂ ਤੋਂ ਪਤਾ ਲੱਗਦਾ ਹੈ ਕਿ ਔਰੰਗਜ਼ੇਬ ਕਦੇ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਕਿ ਉਹਦੀ ਪਰਜਾ ਦੇ ਅਧਿਕਾਰ ਕਿਸੇ ਤਰ੍ਹਾਂ ਨਾਲ ਖੋਹੇ ਜਾਣ, ਚਾਹੇ ਉਹ ਹਿੰਦੂ ਹੋਣ ਜਾਂ ਮੁਸਲਮਾਨ। ਉਹ ਅਪਰਾਧੀਆਂ ਨਾਲ ਸਖਤੀ ਨਾਲ ਪੇਸ਼ ਆਉਂਦਾ ਸੀ। ਇਹਨਾਂ ਫਰਮਾਨਾਂ ਵਿੱਚ ਜੰਗਮ ਲੋਕਾਂ ਦੇ, ਜੋ ਕਿ ਸੈਵ ਸਮੁਦਾਇ ਦੇ ਇੱਕ ਮਤ ਦੇ ਲੋਕ ਹੁੰਦੇ ਹਨ, ਵੱਲੋਂ ਇੱਕ ਮੁਸਲਮਾਨ ਨਾਗਰਿਕ ਨੂੰ ਦਰਬਾਰ ਵਿੱਚ ਲਿਆਂਦਾ ਗਿਆ, ਜਿਸ ਤੇ ਸ਼ਾਹੀ ਹੁਕਮ ਦਿੱਤਾ ਗਿਆ ਕਿ ਬਨਾਰਸ ਸੂਬੇ ਦੇ ਇਲਾਹਾਬਾਦ ਦੇ ਅਫਸਰਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪੁਰਾਣੇ ਬਨਾਰਸ ਦੇ ਨਾਗਰਿਕਾਂ ਅਰਜਨਮੱਲ ਤੇ ਜੰਗਮੀਆਂ ਨੂੰ ਸ਼ਿਕਾਇਤ ਕੀਤੀ ਹੈ ਕਿ ਬਨਾਰਸ ਦੇ ਇੱਕ ਨਾਗਰਿਕ ਨਜ਼ੀਰ ਬੇਗ ਨੇ ਕਸਬਾ ਬਨਾਰਸ ਵਿੱਚ ਉਹਨਾਂ ਦੀਆਂ ਪੰਜ ਹਵੇਲੀਆਂ ਤੇ ਕਬਜ਼ਾ ਕੀਤਾ ਹੋਇਆ ਹੈ। ਉਹਨਾਂ ਨੂੰ ਹੁਕਮ ਦਿੱਤਾ ਜਾਂਦਾ ਹੈ ਕਿ ਜੇਕਰ ਸ਼ਿਕਾਇਤ ਸੱਚੀ ਸਿੱਧ ਹੋਈ ਅਤੇ ਸ਼ਿਕਾਇਤਕਰਤਾ ਦੀ ਮਲਕੀਅਤ ਦਾ ਅਧਿਕਾਰ ਪ੍ਰਮਾਣਿਤ ਹੋ ਗਿਆ ਤਾਂ ਨਜ਼ੀਰ ਬੇਗਮ ਨੂੰ ਉਹਨਾਂ ਹਵੇਲੀਆਂ ਵਿੱਚ ਦਾਖਲ ਨਾ ਹੋਣ ਦਿੱਤਾ ਜਾਵੇ, ਤਾਂ ਕਿ ਜੰਗਮੀਆਂ ਨੂੰ ਭਵਿੱਖ ਵਿੱਚ ਆਪਣੀ ਸ਼ਿਕਾਇਤ ਦੂਰ ਕਰਾਉਣ ਲਈ ਮੇਰੇ ਦਰਬਾਰ ਵਿੱਚ ਨਾ ਆਉਣਾ ਪਵੇ। ਇਸ ਫਰਮਾਨ ਉੱਤੇ ਗਿਆਰਾਂ ਸ਼ਾਬਾਨ ਤੇਰਾਂ ਜੁਲਸ ਸੋਲਾਂ ਸੌ ਬਹੱਤਰ ਈਸਵੀ ਦੀ ਤਰੀਕ ਦਰਜ ਹੈ। ਇਸੇ ਮੱਠ ਕੋਲ ਇੱਕ ਹੋਰ ਫਰਮਾਨ ਜਿਸ ਉੱਤੇ ਪਹਿਲੀ ਨਬੀਉਲ ਅਵਲ ਦਸ ਸੌ ਅਠੱਤਰ ਹਿਜਰੀ ਦੀ ਤਰੀਕ ਦਰਜ ਹੈ, ਜਿਸ ਤੇ ਲਿਖਿਆ ਹੋਇਆ ਹੈ ਕਿ ਜ਼ਮੀਨ ਦਾ ਕਬਜ਼ਾ ਜੰਗਮੀਆਂ ਨੂੰ ਦੇ ਦਿੱਤਾ ਗਿਆ ਹੈ। ਫਰਮਾਨ ਵਿੱਚ ਦਰਜ ਹੈ, ਪਰਗਨਾ ਹਵੇਲੀ ਬਨਾਰਸ ਦੇ ਸਾਰੇ ਵਰਤਮਾਨ ਤੇ ਭਾਵੀ ਜਗੀਰਦਾਰਾਂ ਅਤੇ ਕਰੋੜੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼ਹਿਨਸ਼ਾਹ ਦੇ ਹੁਕਮ ਨਾਲ ਇੱਕ ਸੌ ਅਠੱਤਰ ਬਿਘੇ ਜ਼ਮੀਨ ਜੰਗਮੀਆਂ ਨੂੰ ਦਿੱਤੀ ਜਾਂਦੀ ਹੈ। ਪੁਰਾਣੇ ਅਫਸਰਾਂ ਨੇ ਜਾਂਚ ਕੀਤੀ ਸੀ ਅਤੇ ਸਮੇਂ ਦੇ ਪਰਗਨਾ ਦੇ ਮਾਲਕ ਦੀ ਮੋਹਰ ਦੇ ਨਾਲ ਇਹ ਸਬੂਤ ਪੇਸ਼ ਕੀਤਾ ਸੀ ਕਿ ਉਸ ਜ਼ਮੀਨ ਉੱਤੇ ਉਹਨਾਂ ਦਾ ਹੀ ਹੱਕ ਹੈ। ਅੰਤ ਸ਼ਹਿਨਸ਼ਾਹ ਦੀ ਜਾਨ ਦੇ ਸਦਕੇ ਦੇ ਰੂਪ ਵਿੱਚ ਇਹ ਜ਼ਮੀਨ ਉਹਨਾਂ ਨੂੰ ਦੇ ਦਿੱਤੀ ਗਈ। ਖਰੀਫ ਦੀ ਫਸਲ ਦੀ ਸ਼ੁਰੂਆਤ ਤੋਂ ਜ਼ਮੀਨ ਤੇ ਉਸ ਦਾ ਕਬਜ਼ਾ ਬਹਾਲ ਕੀਤਾ ਜਾਵੇਗਾ ਅਤੇ ਫਿਰ ਕਿਸੇ ਪ੍ਰਕਾਰ ਦੀ ਦਖਲਅੰਦਾਜ਼ੀ ਨਾ ਹੋਣ ਦਿੱਤੀ ਜਾਵੇ ਤਾਂ ਕਿ ਜੰਗਮੀ ਲੋਕ ਉਸ ਦੀ ਆਮਦਨੀ ਨਾਲ ਆਪਣਾ ਗੁਜ਼ਾਰਾ ਕਰ ਸਕਣ। ਇਸ ਫਰਮਾਨ ਤੋਂ ਸਿਰਫ ਇਹ ਹੀ ਪਤਾ ਨਹੀਂ ਲੱਗਦਾ ਕਿ ਔਰੰਗਜ਼ੇਬ ਸੁਭਾਅ ਤੋਂ ਨਿਆਂ ਪਸੰਦ ਸੀ, ਬਲਕਿ ਇਹ ਵੀ ਸਾਫ਼ ਨਜ਼ਰ ਆ ਜਾਂਦਾ ਹੈ ਕਿ ਉਹ ਇਸ ਤਰ੍ਹਾਂ ਦੀਆਂ ਜ਼ਮੀਨਾਂ ਦੇ ਬਟਵਾਰੇ ਵਿੱਚ ਹਿੰਦੂ ਧਾਰਮਿਕ ਸੇਵਕਾਂ ਦੇ ਨਾਲ ਕੋਈ ਵਿਤਕਰਾ ਵੀ ਨਹੀਂ ਸੀ ਕਰਦਾ। ਜੰਗਮੀਆਂ ਨੂੰ ਇੱਕ ਸੌ ਅਠੱਤਰ ਬਿਘੇ ਜ਼ਮੀਨ ਖੁਦ ਔਰੰਗਜ਼ੇਬ ਨੇ ਹੀ ਦਿੱਤੀ ਸੀ, ਕਿਉਂਕਿ ਇੱਕ ਹੋਰ ਫਰਮਾਨ ਤਰੀਕ ਪੰਜ ਰਮਜ਼ਾਨ ਦਸ ਸੌ ਇਕਹੱਤਰ ਹਿਜਰੀ ਵਿੱਚ ਇਸ ਦਾ ਸਪਸ਼ਟੀਕਰਨ ਕੀਤਾ ਗਿਆ ਹੈ ਕਿ ਜ਼ਮੀਨ ਮਾਲਕਗੁਜ਼ਾਰੀ ਤੋਂ ਮੁਕਤ ਹੈ। ਔਰੰਗਜ਼ੇਬ ਨੇ ਇੱਕ ਹੋਰ ਫਰਮਾਨ ਦਸ ਸੌ ਅਠਾਨਵੇਂ ਹਿਜਰੀ ਦੇ ਅਨੁਸਾਰ ਇੱਕ ਦੂਸਰੀ ਹਿੰਦੂ ਧਾਰਮਿਕ ਸੰਸਥਾ ਨੂੰ ਵੀ ਜਗੀਰ ਦਿੱਤੀ। ਫਰਮਾਨ ਵਿੱਚ ਕਿਹਾ ਗਿਆ ਹੈ ਕਿ ਬਨਾਰਸ ਵਿੱਚ ਗੰਗਾ ਨਦੀ ਦੇ ਕਿਨਾਰੇ ਬੇਨੀ ਮਾਧੋ ਘਾਟ ਤੇ ਦੋ ਪਲਾਟ ਖਾਲੀ ਹਨ। ਇੱਕ ਮਰਕਜ਼ੀ ਮਸਜਿਦ ਦੇ ਕਿਨਾਰੇ ਰਾਮਜੀਵਨ ਗੁਸਾਈ ਦੇ ਘਰ ਦੇ ਸਾਹਮਣੇ ਤੇ ਦੂਸਰਾ ਉਸ ਤੋਂ ਪਹਿਲਾਂ। ਇਹ ਪਲਾਟ ਬੇਤੁਲ ਮਾਲ ਦੀ ਮਲਕੀਅਤ ਹਨ। ਮੈਂ ਇਹ ਪਲਾਟ ਰਾਮਜੀਵਨ ਗੁਸਾਈ ਤੇ ਉਸ ਦੇ ਮੁੰਡੇ ਨੂੰ ਇਨਾਮ ਦੇ ਰੂਪ ਵਿੱਚ ਦਿੱਤੇ ਹਨ ਤਾਂ ਕਿ ਇਹਨਾਂ ਪਲਾਟਾਂ ਦੇ ਉੱਤੇ ਬ੍ਰਾਹਮਣਾਂ ਤੇ ਫਕੀਰਾਂ ਦੇ ਰਹਿਣ ਲਈ ਮਕਾਨ ਬਣਾਉਣ ਤੋਂ ਬਾਅਦ ਉਹ ਪ੍ਰਮਾਤਮਾ ਦੀ ਬੰਦਗੀ ਅਤੇ ਇਰਸ ਪਰਦਤ ਸਲਤਨਤ ਦੀ ਲੰਬੀ ਅਰਦਾਸ ਉਮਰ ਲਈ ਅਰਦਾਸ ਕਰਨ ਵਿੱਚ ਲੱਗ ਜਾਣ। ਮੇਰੇ ਪੁੱਤਰਾਂ, ਵਜ਼ੀਰਾਂ, ਅਮੀਰਾਂ, ਉਹ ਚੌਧੇਦਾਰਾਂ, ਦਰੋਗੇ ਤੇ ਵਰਤਮਾਨ ਅਤੇ ਸਾਰੇ ਭਾਵੀ ਕੋਤਵਾਲਾਂ ਲਈ ਇਹ ਜ਼ਰੂਰੀ ਹੈ ਕਿ ਉਹ ਇਸ ਆਦੇਸ਼ ਦੀ ਪਾਲਣਾ ਦਾ ਧਿਆਨ ਰੱਖਣ ਤੇ ਪਲਾਟ ਯੋਗ ਵਿਅਕਤੀ ਤੇ ਉਸ ਦੇ ਵਾਰਸਾਂ ਦੇ ਕਬਜ਼ੇ ਵਿੱਚ ਹੀ ਰਹਿਣ ਦੇਣ।
ਅਤੇ ਉਹਨਾਂ ਤੋਂ ਕੋਈ ਵੀ ਮਾਲਗੁਜ਼ਾਰੀ ਜਾਂ ਟੈਕਸ ਨਾ ਲਿਆ ਜਾਵੇ ਅਤੇ ਨਾ ਹੀ ਕੋਈ ਸਨਦ ਮੰਗੀ ਜਾਵੇ। ਲੱਗਦਾ ਹੈ ਕਿ ਔਰੰਗਜ਼ੇਬ ਨੂੰ ਆਪਣੀ ਜਨਤਾ ਦੀਆਂ ਧਾਰਮਿਕ ਭਾਵਨਾਵਾਂ ਦੇ ਸਨਮਾਨ ਦਾ ਵੀ ਵਧੇਰੇ ਧਿਆਨ ਰਹਿੰਦਾ ਸੀ। ਮੇਰੇ ਕੋਲ ਔਰੰਗਜ਼ੇਬ ਦਾ ਇੱਕ ਫਰਮਾਨ ਦੋ ਸਫਰ ਨੌ ਜੂਲਸ ਹੈ, ਜਿਹੜਾ ਅਸਮ ਦੇ ਸ਼ਹਿਰ ਗੁਹਾਟੀ ਦੇ ਉਮਾਨੰਦ ਮੰਦਰ ਦੇ ਪੰਡਤ ਸਦਾਮਨ ਬ੍ਰਾਹਮਣ ਦੇ ਨਾਂ ਤੇ ਸੀ। ਅਸਮ ਦੇ ਹਿੰਦੂ ਰਾਜਾ ਵੱਲੋਂ ਇਸ ਮੰਦਰ ਅਤੇ ਉਹਦੇ ਪੰਡਤ ਨੂੰ ਜ਼ਮੀਨ ਦਾ ਇੱਕ ਟੁਕੜਾ ਤੇ ਕੁਝ ਜੰਗਲਾਂ ਦੀ ਆਮਦਨੀ ਜਗੀਰ ਦੇ ਰੂਪ ਵਿੱਚ ਦਿੱਤੀ ਗਈ ਸੀ, ਤਾਂ ਕਿ ਭੋਗ ਦਾ ਖਰਚਾ ਪੂਰਾ ਕੀਤਾ ਜਾ ਸਕੇ ਅਤੇ ਪੰਡਤ ਦਾ ਰੁਜ਼ਗਾਰ ਚੱਲ ਸਕੇ। ਜਦੋਂ ਇਹ ਪ੍ਰਾਂਤ ਔਰੰਗਜ਼ੇਬ ਦੇ ਸ਼ਾਸਨ ਵਿੱਚ ਖੇਤਰ ਵਿੱਚ ਆ ਗਿਆ ਤਾਂ ਤੁਰੰਤ ਹੀ ਇਹ ਫਰਮਾਨ ਦੁਆਰਾ ਇਹ ਜਗੀਰ ਨੂੰ ਇਸੇ ਤਰ੍ਹਾਂ ਰੱਖਣ ਦਾ ਹੁਕਮ ਵੀ ਦਿੱਤਾ ਗਿਆ। ਹਿੰਦੂ ਤੇ ਉਹਨਾਂ ਦੇ ਧਰਮ ਨਾਲ ਔਰੰਗਜ਼ੇਬ ਦੀ ਸਹਿਣਸ਼ੀਲਤਾ ਤੇ ਉਦਾਰਤਾ ਦਾ ਇੱਕ ਹੋਰ ਸਬੂਤ ਉਜੈਨ ਦੇ ਮਹਾਕਲੇਸ਼ਵਰ ਮੰਦਰ ਦੇ ਪੁਜਾਰੀਆਂ ਤੋਂ ਮਿਲਦਾ ਹੈ। ਇਹ ਸ਼ਿਵਜੀ ਦੇ ਪ੍ਰਮੁੱਖ ਮੰਦਰਾਂ ਵਿੱਚੋਂ ਇੱਕ ਹੈ, ਜਿੱਥੇ ਦਿਨ ਰਾਤ ਦੀਵਾ ਬਲਦਾ ਰਹਿੰਦਾ ਹੈ। ਇਸ ਲਈ ਕਈ ਦਿਨਾਂ ਤੋਂ ਹਰ ਰੋਜ਼ ਚਾਰ ਸੇਰ ਘਿਓ ਉੱਥੋਂ ਦੀ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ ਅਤੇ ਪੁਜਾਰੀ ਕਹਿੰਦੇ ਹਨ ਕਿ ਇਹ ਸਿਲਸਿਲਾ ਮੁਗਲ ਕਾਲ ਵਿੱਚ ਵੀ ਚੱਲਦਾ ਰਿਹਾ। ਔਰੰਗਜ਼ੇਬ ਨੇ ਵੀ ਇਸ ਪਰੰਪਰਾ ਦਾ ਸਨਮਾਨ ਕੀਤਾ। ਇਸ ਸਿਲਸਿਲੇ ਵਿੱਚ ਪੁਜਾਰੀਆਂ ਕੋਲ ਮਾੜੀ ਕਿਸਮਤ ਨਾਲ ਕੋਈ ਫਰਮਾਨ ਭਾਵੇਂ ਉਪਲਬਧ ਨਹੀਂ ਹੈ, ਪਰੰਤੂ ਇੱਕ ਆਦੇਸ਼ ਦੀ ਨਕਲ ਜ਼ਰੂਰ ਹੈ, ਜਿਹੜੀ ਔਰੰਗਜ਼ੇਬ ਦੇ ਕਾਲ ਵਿੱਚ ਸ਼ਹਿਜ਼ਾਦਾ ਮੁਰਾਦ ਬਖਸ਼ ਵੱਲੋਂ ਜਾਰੀ ਕੀਤੀ ਗਈ ਸੀ। ਪੰਜ ਸ਼ੱਵਾਲਾ ਸ਼ੱਵਾਲ ਦਸ ਸੌ ਇਕਾਹਠ ਹਿਜਰੀ ਨੂੰ ਇਹ ਆਦੇਸ਼ ਸ਼ਹਿਨਸ਼ਾਹ ਦੇ ਸ਼ਹਿਜ਼ਾਦੇ ਨੇ ਮੰਦਰ ਦੇ ਪੁਜਾਰੀ ਦੇਵ ਨਾਰਾਇਣ ਦੇ ਇੱਕ ਨਿਵੇਦਨ ਤੇ ਜਾਰੀ ਕੀਤਾ ਸੀ। ਵਾਸਤਵਿਕਤਾ ਦੀ ਪੁਸ਼ਟੀ ਦੇ ਬਾਅਦ ਇਸ ਆਦੇਸ਼ ਵਿੱਚ ਕਿਹਾ ਗਿਆ ਹੈ ਕਿ ਮੰਦਰ ਦੇ ਦੀਵੇ ਲਈ ਚਬੂਤਰਾ ਕੋਤਵਾਲ ਦੇ ਤਹਿਸੀਲਦਾਰ ਦਾ ਚਾਰ ਸੇਰ ਘਿਓ ਹਰ ਰੋਜ਼ ਦੇ ਹਿਸਾਬ ਨਾਲ ਮੁਹੱਈਆ ਕਰਵਾਇਆ ਜਾਵੇ। ਇਸ ਦੀ ਨਕਲ ਮੂਲ ਆਦੇਸ਼ ਦੇ ਜਾਰੀ ਹੋਣ ਦੇ ਤਰਾਨਵੇਂ ਸਾਲਾਂ ਬਾਅਦ ਗਿਆਰਾਂ ਸੌ ਤਰਵੰਜਾ ਹਿਜਰੀ ਵਿੱਚ ਮੁਹੰਮਦ ਸਾਦੁੱਲਾ ਨੇ ਦੁਬਾਰਾ ਜਾਰੀ ਕੀਤੀ। ਆਮ ਤੌਰ ਤੇ ਇਤਿਹਾਸਕਾਰ ਇਸ ਦਾ ਬਹੁਤ ਉਲੇਖ ਕਰਦੇ ਹਨ ਕਿ ਅਹਿਮਦਾਬਾਦ ਦੇ ਨਗਰ ਸੇਠ ਦੇ ਬਣਵਾਏ ਚਿੰਤਾਮਣੀ ਮੰਦਰ ਨੂੰ ਤਬਾਹ ਕਰ ਦਿੱਤਾ ਗਿਆ ਸੀ, ਪਰੰਤੂ ਇਸ ਵਾਸਤਵਿਕਤਾ ਉੱਤੇ ਪਰਦਾ ਪਾ ਦਿੰਦੇ ਨੇ ਕਿ ਉਸ ਔਰੰਗਜ਼ੇਬ ਨੇ ਉਸੇ ਨਗਰ ਸੇਠ ਦੇ ਬਣਵਾਏ ਹੋਏ ਸ਼ਤਰੂ ਨਜਿਆ ਤੇ ਆਬੂ ਮੰਦਰਾਂ ਨੂੰ ਕਾਫੀ ਵੱਡੀਆਂ ਜਗੀਰਾਂ ਵੀ ਦਿੱਤੀਆਂ ਸਨ। ਮੰਦਰ ਤੋੜਨ ਦੀ ਘਟਨਾ ਨਿਰਸੰਦੇਹ ਇਤਿਹਾਸ ਤੋਂ ਇਹ ਸਿੱਧ ਹੁੰਦਾ ਹੈ ਕਿ ਔਰੰਗਜ਼ੇਬ ਨੇ ਬਨਾਰਸ ਮੰਦਰ ਤੇ ਗੋਲਕੁੰਡਾ ਦੀ ਜਾਮਾ ਮਸਜਿਦ ਨੂੰ ਢਾਹ ਦੇਣ ਦਾ ਵੀ ਹੁਕਮ ਦਿੱਤਾ ਸੀ, ਪਰੰਤੂ ਇਹਦਾ ਕਾਰਨ ਕੁਝ ਹੋਰ ਹੀ ਸੀ। ਵਿਸ਼ਵਨਾਥ ਮੰਦਰ ਦੇ ਸਿਲਸਿਲੇ ਵਿੱਚ ਘਟਨਾਕ੍ਰਮ ਇਹ ਬਿਆਨ ਕੀਤਾ ਜਾਂਦਾ ਹੈ ਕਿ ਜਦੋਂ ਔਰੰਗਜ਼ੇਬ ਬੰਗਾਲ ਜਾਂਦੇ ਹੋਏ ਬਨਾਰਸ ਕੋਲੋਂ ਦੀ ਲੰਘ ਰਿਹਾ ਸੀ ਤਾਂ ਉਹਦੇ ਕਾਫਲੇ ਵਿੱਚ ਸ਼ਾਮਲ ਹਿੰਦੂ ਰਾਜਿਆਂ ਨੇ ਬਾਦਸ਼ਾਹ ਨੂੰ ਬੇਨਤੀ ਕੀਤੀ ਕਿ ਇੱਥੇ ਕਾਫਲਾ ਇੱਕ ਦਿਨ ਲਈ ਠਹਿਰਾ ਦਿੱਤਾ ਜਾਵੇ ਤਾਂ ਕਿ ਉਹਨਾਂ ਦੀਆਂ ਰਾਣੀਆਂ ਬਨਾਰਸ ਜਾ ਕੇ ਗੰਗਾ ਦਾ ਇਸ਼ਨਾਨ ਕਰ ਲੈਣਗੀਆਂ ਅਤੇ ਵਿਸ਼ਵਨਾਥ ਜੀ ਦੇ ਮੰਦਰ ਵਿੱਚ ਸ਼ਰਧਾ ਸੁਮਨ ਵੀ ਅਰਪਿਤ ਕਰ ਸਕਣਗੀਆਂ। ਔਰੰਗਜ਼ੇਬ ਨੇ ਤੁਰੰਤ ਇਹ ਨਿਵੇਦਨ ਸਵੀਕਾਰ ਕਰ ਲਿਆ ਅਤੇ ਕਾਫਲੇ ਦੇ ਪੜਾਅ ਤੋਂ ਬਨਾਰਸ ਤੱਕ ਪੰਜ ਮੀਲ ਤੱਕ ਫੌਜੀ ਪਹਿਰਾ ਬਿਠਾ ਦਿੱਤਾ। ਰਾਣੀਆਂ ਪਾਲਕੀਆਂ ਵਿੱਚ ਸਵਾਰ ਹੋ ਗਈਆਂ ਤੇ ਇਸ਼ਨਾਨ ਤੇ ਪੂਜਾ ਤੋਂ ਬਾਅਦ ਵਾਪਸ ਆ ਗਈਆਂ, ਪਰੰਤੂ ਇੱਕ ਰਾਣੀ, ਉਹ ਜਿਹੜੀ ਕਿ ਕੱਛ ਦੀ ਮਹਾਰਾਣੀ ਸੀ, ਵਾਪਸ ਨਾ ਆਈ ਤਾਂ ਉਹ ਬਹੁਤ ਉਸ ਦੀ ਬੜੀ ਭਾਲ ਕੀਤੀ ਗਈ, ਪਰੰਤੂ ਉਹਦਾ ਕੋਈ ਪਤਾ ਹੀ ਨਾ ਲੱਗਿਆ। ਜਦੋਂ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨੂੰ ਬੜਾ ਗੁੱਸਾ ਆਇਆ ਅਤੇ ਉਸਨੇ ਫੌਜ ਦੇ ਵੱਡੇ ਅਫਸਰਾਂ ਨੂੰ ਰਾਣੀ ਦੀ ਤਲਾਸ਼ ਕਰਨ ਲਈ ਭੇਜਿਆ ਅਤੇ ਉਹਨਾਂ ਅਫਸਰਾਂ ਨੇ ਵੇਖਿਆ ਕਿ ਗਣੇਸ਼ ਦੀ ਮੂਰਤੀ ਜਿਹੜੀ ਕੰਧ ਵਿੱਚ ਫਿੱਟ ਕੀਤੀ ਹੋਈ ਸੀ, ਜੜੀ ਹੋਈ ਸੀ, ਉਹ ਥੋੜ੍ਹੀ ਥੋੜ੍ਹੀ ਹਿੱਲ ਰਹੀ ਸੀ। ਉਹਨਾਂ ਨੇ ਮੂਰਤੀ ਪਰੇ ਕਰਕੇ ਵੇਖਿਆ ਤਾਂ ਤਹਿਖਾਨੇ ਦੀਆਂ ਪੌੜੀਆਂ ਮਿਲ ਗਈਆਂ ਅਤੇ ਗੁੰਮਸ਼ੁਦਾ ਰਾਣੀ ਉੱਥੇ ਪਈ ਰੋ ਰਹੀ ਸੀ। ਉਹਦੀ ਇੱਜ਼ਤ ਵੀ ਲੁੱਟ ਲਈ ਗਈ ਸੀ ਅਤੇ ਉਹਦੇ ਕੀਮਤੀ ਕੱਪੜੇ ਵੀ ਖੋਹ ਲਏ ਗਏ ਸਨ। ਇਹ ਤਹਿਖਾਨਾ ਵਿਸ਼ਵਨਾਥ ਦੀ ਮੂਰਤੀ ਦੇ ਠੀਕ ਥੱਲੇ ਬਣਿਆ ਹੋਇਆ ਸੀ। ਰਾਜਾ ਨੇ ਇਸ ਹਰਕਤ ਤੇ ਆਪਣੀ ਨਾਰਾਜ਼ਗੀ ਜ਼ਾਹਰ ਕੀਤੀ ਅਤੇ ਵਿਰੋਧ ਪ੍ਰਗਟ ਕੀਤਾ, ਕਿਉਂਕਿ ਇਹ ਬਹੁਤ ਘਿਨਾਉਣਾ ਅਪਰਾਧ ਸੀ। ਇਸ ਲਈ ਉਹਨਾਂ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ। ਉਹਨਾਂ ਦੀ ਮੰਗ ਤੇ ਔਰੰਗਜ਼ੇਬ ਨੇ ਆਦੇਸ਼ ਦਿੱਤਾ, ਕਿਉਂਕਿ ਇਹ ਪਵਿੱਤਰ ਸਥਾਨ ਹੁਣ ਅਪਵਿੱਤਰ ਹੋ ਗਿਆ ਹੈ, ਵਿਸ਼ਵਨਾਥ ਜੀ ਦੀ ਮੂਰਤੀ ਨੂੰ ਕਿਤੇ ਹੋਰ ਥਾਂ ਲਾ ਕੇ ਲਿਜਾ ਕੇ ਸਥਾਪਿਤ ਕਰ ਦਿੱਤਾ ਜਾਵੇ ਅਤੇ ਮੰਦਰ ਨੂੰ ਢਾਹ ਕੇ ਜ਼ਮੀਨ ਨੂੰ ਪੱਧਰਾ ਕਰ ਦਿੱਤਾ ਜਾਵੇ ਅਤੇ ਮਹੰਤ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਡਾਕਟਰ ਪੀ ਸੀਤਾ ਰਮਈਆ ਨੇ ਆਪਣੀ ਪੁਸਤਕ ਦੀ ਫੇਦਰਜ਼ ਐਂਡ the stones ਵਿੱਚ ਇਸ ਘਟਨਾ ਨੂੰ ਦਸਤਾਵੇਜ਼ਾਂ ਦੇ ਆਧਾਰ ਤੇ ਸਿੱਧ ਵੀ ਕੀਤਾ ਹੈ। ਪਟਨਾ ਮਿਊਜ਼ੀਅਮ ਦੇ ਸਾਬਕਾ ਕਿਊਰੇਟਰ ਡਾਕਟਰ ਪੀ ਐਲ ਗੁਪਤਾ ਨੇ ਵੀ ਇਸ ਘਟਨਾ ਦੀ ਪੁਸ਼ਟੀ ਕੀਤੀ ਹੈ। ਮਸਜਿਦ ਤੋੜਨ ਦੀ ਘਟਨਾ, ਗੋਲਕੁੰਡਾ ਦੀ ਜਾਮਾ ਮਸਜਿਦ ਦੀ ਘਟਨਾ ਇਹ ਹੈ ਕਿ ਉੱਥੋਂ ਦੇ ਰਾਜਾ, ਜੋ ਤਾਨਾਸ਼ਾਹ ਦੇ ਨਾਂ ਨਾਲ ਪ੍ਰਸਿੱਧ ਸੀ, ਰਿਆਸਤੀ ਮਾਲਗੁਜ਼ਾਰੀ ਵਸੂਲ ਕਰਨ ਤੋਂ ਬਾਅਦ ਦਿੱਲੀ ਦਾ ਹਿੱਸਾ ਨਹੀਂ ਸੀ ਭੇਜਦਾ। ਕੁਝ ਹੀ ਸਾਲਾਂ ਵਿੱਚ ਇਹ ਰਕਮ ਕਰੋੜਾਂ 'ਚ ਹੀ ਹੋ ਗਈ। ਤਾਨਾਸ਼ਾਹ ਨੇ ਇਹ ਖਜ਼ਾਨਾ ਜ਼ਮੀਨ ਵਿੱਚ ਦੱਬ ਕੇ ਉਹਦੇ ਉੱਤੇ ਮਸਜਿਦ ਬਣਾ ਦਿੱਤੀ। ਜਦੋਂ ਔਰੰਗਜ਼ੇਬ ਨੂੰ ਇਹਦਾ ਪਤਾ ਲੱਗਿਆ ਤਾਂ ਉਸਨੇ ਆਦੇਸ਼ ਦਿੱਤਾ ਕਿ ਮਸਜਿਦ ਨੂੰ ਤੋੜ ਦਿੱਤਾ ਜਾਵੇ ਤੇ ਅੰਤ ਦੱਬਿਆ ਹੋਇਆ ਖਜ਼ਾਨਾ ਕੱਢ ਕੇ ਉਸ ਨੂੰ ਜਨ ਕਲਿਆਣ ਦੇ ਕੰਮਾਂ ਲਈ ਖਰਚ ਕੀਤਾ ਜਾਵੇ। ਇਸ ਇਹ ਦੋ ਮਿਸਾਲਾਂ ਇਹ ਸਾਬਤ ਕਰਨ ਲਈ ਕਾਫੀ ਹਨ ਕਿ ਔਰੰਗਜ਼ੇਬ ਨਿਆਂ ਦੇ ਮਾਮਲੇ ਵਿੱਚ ਮੰਦਰ ਤੇ ਮਸਜਿਦ ਵਿੱਚ ਕੋਈ ਫਰਕ ਨਹੀਂ ਸੀ ਸਮਝਦਾ। ਬਦਕਿਸਮਤੀ ਨਾਲ ਮੱਧਕਾਲ ਅਤੇ ਆਧੁਨਿਕ ਕਾਲ ਦੇ ਭਾਰਤੀ ਇਤਿਹਾਸ ਦੀਆਂ ਘਟਨਾਵਾਂ ਤੇ ਚਰਿੱਤਰਾਂ ਨੂੰ ਇਸ ਤਰ੍ਹਾਂ ਤਰੋੜ ਮਰੋੜ ਕੇ ਮਨ ਘੜਤ ਅੰਦਾਜ਼ ਵਿੱਚ ਪੇਸ਼ ਕੀਤਾ ਜਾ ਰਿਹਾ ਹੈ ਕਿ ਝੂਠ ਹੀ ਰੱਬੀ ਸੱਚਾਈ ਦੀ ਤਰ੍ਹਾਂ ਸਵੀਕਾਰ ਕੀਤਾ ਜਾਣ ਲੱਗ ਪਿਆ ਹੈ ਅਤੇ ਉਹਨਾਂ ਲੋਕਾਂ ਨੂੰ ਦੋਸ਼ੀ ਠਹਿਰਾਇਆ ਜਾਣ ਲੱਗਿਆ ਹੈ ਜੋ ਤੱਥ ਅਤੇ ਮਨ ਘੜਤ ਗੱਲਾਂ ਵਿੱਚ ਅੰਤਰ ਕਰਦੇ ਹਨ। ਅੱਜ ਵੀ ਸੰਪਰਦਾਇਕ ਤੇ ਸਵਾਰਥੀ ਤੱਤ ਇਤਿਹਾਸ ਨੂੰ ਤੋੜਨ ਮਰੋੜਨ ਅਤੇ ਉਸ ਨੂੰ ਗਲਤ ਰੰਗ ਦੇਣ ਵਿੱਚ ਲਗਾਤਾਰ ਲੱਗੇ ਹੋਏ ਹਨ। ਇਹ ਸੀ ਜੀ ਪ੍ਰੋਫੈਸਰ ਬੀ ਐਨ ਪਾਂਡੇ ਦੀ ਕਿਤਾਬ ਇਤਿਹਾਸ ਕੇ ਸਾਥ ਇਹ ਅਨਿਆਏ ਵਿੱਚੋਂ ਗਏ ਲੇਖ ਦੇ ਉੱਤੇ ਸਾਡਾ ਅੱਜ ਦਾ ਪ੍ਰੋਗਰਾਮ ਤੀਸਰੀ ਅੱਖ। ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।